ਹਲਕਾ ਕੇਂਦਰੀ ਅਧੀਨ ਆਉਂਦੇ ਇਲਾਕਾ ਫਤਿਹ ਸਿੰਘ ਕਲੋਨੀ ਗਲੀ ਨੰਬਰ 21 ਦੇ ਨਿਵਾਸੀਆਂ ਨੂੰ ਮੁੱਢਲੀਆਂ ਸੁਵਿਧਾਵਾਂ ਨਹੀਂ ਮਿਲ ਰਹੀਆਂ। ਗੱਲਬਾਤ ਕਰਦਿਆਂ ਹੋਇਆਂ ਉੱਥੇ ਰਹਿਣ ਵਾਲੇ ਲੋਕਾਂ ਨੇ ਆਖਿਆ ਕਿ ਉਹ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਉਹਨਾਂ ਆਖਿਆ ਕਿ ਸੜਕਾਂ ਟੁੱਟੀਆਂ ਹੋਈਆਂ ਹਨ, ਸੀਵਰੇਜ ਬਲਾਕ ਹਨ ਅਤੇ ਉਹਨਾਂ ਦੇ ਘਰ ਦੇ ਅੱਗੇ ਖਾਲੀ ਪਲਾਟਾਂ ਵਿੱਚ ਗੰਦਾ ਪਾਣੀ ਖੜਾ ਹੈ, ਜਿਸ ਨਾਲ ਮੱਛਰ ਮੱਖੀਆਂ ਪੈਦਾ ਹੋ ਰਹੀਆਂ ਹਨ ਅਤੇ ਉਹਨਾਂ ਦਾ ਰੋਟੀ ਖਾਣਾ ਵੀ ਮੁਸ਼ਕਿਲ ਹੋਇਆ ਪਿਆ ਹੈ। ਉਹਨਾਂ ਆਖਿਆ ਕਿ ਵੋਟਾਂ ਦੇ ਸਮੇਂ ਤਾਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਵੋਟਾਂ ਲੈਣ ਆਉਂਦੇ ਹਨ, ਪਰ ਉਸ ਤੋਂ ਬਾਅਦ ਉਹਨਾਂ ਦੇ ਇਲਾਕੇ ਵਿੱਚ ਕੋਈ ਵੀ ਨਹੀਂ ਆਇਆ। ਉਹਨਾਂ ਨਗਰ ਨਿਗਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ।
ਫਤਿਹ ਸਿੰਘ ਕਲੋਨੀ ਗਲੀ ਨੰਬਰ 21 ਹੈ। ਤੇ ਪਹਿਲੋਂ ਤੇ ਵੇਖੋ ਜੀ ਸਾਡੀਆਂ ਸੜਕਾਂ, ਜਦੋਂ ਇਹ ਸਾਰੀ ਗਲੀ ਟੁੱਟੀ ਭੱਜੀ ਹੈ, ਅਜੇ ਤੱਕ ਕੋਈ ਇਹਨਾਂ ਨੂੰ ਪੁੱਛਣ ਨਹੀਂ ਆਇਆ। ਜਿਹੜਾ ਵੀ ਪੁੱਛਣ ਆਉਂਦਾ ਵਾ, ਉਹ ਕਹਿੰਦਾ ਜੀ ਬਣ ਗਈ ਹੈ, ਚੱਲ ਜਾਣਗੀਆਂ। ਤੇ ਜਦੋਂ ਇੱਥੇ ਪਾਣੀ ਭਰਦਾ ਵਾ ਬਾਰਿਸ਼ ਦਾ, ਤੇ ਮਤਲਬ ਕਿ ਕਈ ਬੱਚੇ ਸਕੂਲ ਨਹੀਂ ਜਾ ਸਕਦੇ, ਕਈ ਵਾਰੀ ਬੈਟਰੀਆਂ ਪਲਟ ਜਾਂਦੀਆਂ। ਤੇ ਇਹ ਵੇਖੋ ਸਾਡਾ ਕੀ ਹਾਲ ਆ, ਵੇਖੋ ਸਾਰੇ ਬਿਮਾਰ ਪਏ ਆ। ਸਾਡਾ ਰੋਟੀ ਖਾਣਾ ਮੁਸ਼ਕਲ ਹੋਇਆ ਪਿਆ ਜੇ। ਇਹ ਸਭ ਵੋਟਾਂ, ਜਦੋਂ ਵੋਟ ਲੈਣੇ ਆ ਤੇ ਉਦੋਂ ਕਹਿ ਦਿੰਦੇ ਆ ਪਾਪਾ ਜੀ, ਚਾਚਾ ਜੀ, ਅੰਕਲ ਜੀ, ਤੇ ਇੱਦਾਂ ਕਰ ਕਰਕੇ ਫਿਰ ਲੱਲਾ ਬੁੱਚੀ ਲਾ ਕੇ ਤੇ ਚਲੇ ਜਾਂਦੇ ਆ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਆਪਾਂ ਇਹੋ ਕਰਦੇ ਆ ਜੀ, ਪਹਿਲੋਂ ਤਾਂ ਇਹ ਵੇਖੋ ਕੀ ਹਾਲ ਹੈ, ਸਾਡੀ ਰੋਟੀ ਖਾਣੀ ਮੁਸ਼ਕਲ ਹੋਈ ਏ, ਸਾਰੇ ਬੱਚੇ ਬਿਮਾਰ ਪਏ ਜੇ।
ਮੱਛਰ ਗੋਡੇ ਗੋਡੇ ਹੋਣਾ।
ਹਾਂ, ਇਹ ਵੇਖੋ ਮੇਰੇ ਪੈਰ ਵੇਖੋ ਕੀ ਹਾਲ ਹੋ ਗਿਆ ਜੇ।
ਮੱਛਰਾਂ ਨਾਲ ਹੀ।
ਬਹਿ ਕੇ ਭਾਜੀ ਕਿਹੜਾ ਰੋਟੀ ਖਾਏਗਾ? ਅੰਦਰ ਰੋਟੀ ਖਾਣ ਲੱਗਦੇ ਆ ਤੇ ਬੋ ਆਉਂਦੀ ਆ। ਅਸੀਂ ਕਹਿੰਦੇ ਰੋਟੀ ਚੁੱਕ ਕੇ ਲੈ ਜਾਓ ਜੀ, ਸਾਨੂੰ ਦਿਲ ਨਹੀਂ ਕਰਦਾ।
ਹੁਣ ਕੀ ਮੰਗ ਕਰਦੇ ਹੋ ਜੀ?
ਮੰਗ ਇਹੋ ਹੀ ਆ ਕਿ ਆਪਣੀ ਗਲੀ ਵੀ ਬਣੀ ਜਾਵੇ। ਇੱਕ ਤੇ ਵਾਟਰ ਸਪਲਾਈ ਵੀ ਨਹੀਂ ਹੈਗੀ, ਇੱਕ ਇੱਥੇ ਲਾਈਟ ਕੋਈ ਨਹੀਂ ਹੈਗੀ। ਰਾਤ ਨੂੰ ਅੱਧੇ ਬਰਾਤੇ ਕੋਈ ਸੱਪ ਵੀ ਨਿਕਲ ਸਕਦਾ, ਕੋਈ ਜਾਨਵਰ ਵੀ ਨਿਕਲ ਸਕਦਾ ਤੇ ਬੜੀ ਮੁਸ਼ਕਲ ਹੈ। ਤੇ ਇਹ ਵੇਖੋ ਇਹ ਕੀ ਹਾਲ ਹੈ ਇਹਦਾ।
समस्या ये है, सीवर बह रहा है, 5-6 महीना हो गया है। हम लोग का जीना हराम है, ना रोटी खाया जाता है, ना पानी पिया जाता है। कोई सुनवाई हो ही नहीं रहा है। प्रधान के पास जाओ, प्रधान भी कहते हैं आजकल आजकल कह के रह जाते हैं, आते हैं नहीं यहाँ तक। मेरे रहते कोई नहीं आया है। मांग करती हूँ ये ठीक करें, पानी सीवर से बंद करें।
6 ਮਹੀਨੇ ਹੋ ਗਏ ਆ ਸੀਵਰ ਚੱਲ ਰਿਹਾ ਤੇ 6 ਮਹੀਨੇ ਅਸੀਂ ਕਾਰਵਾਈ ਪਾਈ ਹੈ, ਕੋਈ ਸੁਣਵਾਈ ਨਹੀਂ। ਆਉਂਦੇ ਆ, ਵੇਖ ਕੇ ਚਲੇ ਜਾਂਦੇ ਆ, ਕਰਦੇ ਕੁਛ ਨਹੀਂ ਜੇ। ਇਹ ਵੇਖ ਲਓ, ਤੁਹਾਡੇ ਸਾਹਮਣੇ ਹੀ ਸਾਰਾ ਜੰਗਲ ਹੈ, ਇਸ ਗਲੀ ਵੀ ਨਹੀਂ ਬਣੀ, ਕੋਈ ਨਹੀਂ ਆਉਂਦਾ ਜੀ ਇੱਥੇ। ਕੰਪਲੇਂਟ ਬਹੁਤ ਪਾਈ ਹੈ, ਕੋਈ ਨਹੀਂ ਆਇਆ ਹਾਲੇ। ਮੰਗ ਸਾਡੀ ਇਹੀ ਹੈ, ਸੀਵਰੇਜ ਕੱਢੇ ਜਾਣ, ਗਲੀ ਬਣੇ। ਇਹ ਵੇਖੋ ਤੁਹਾਡੇ ਮਗਰ ਸਾਰੀ ਗਲੀ ਜੰਗਲ ਬਣਿਆ ਪਿਆ ਜੇ, ਮੱਛਰ ਇੰਨਾ ਹੈਗਾ ਜੇ। ਹੁਣ ਇੱਥੇ ਕੋਈ ਗਲੀ ਗੁਲੀ ਕੱਢਣ, ਕੋਈ ਬਣਾਉਣ ਆਉਣ ਫੇਰ ਹੀ ਹੈ ਨਾ।